ਲੈ ਮੇਰੇ ਹੁੰਦੇ ਹੈ, ਘਰ ਵਾਲੇ ਦੇ ਬਾਵਜੂਦ ਹੁੰਦੇ ਹੋਏ ਵੀ ਆਪਦੇ ਪੁਰਾਣੇ ਆਸ਼ਕ ਨਾਲ ਰੰਗ ਰਲੀਆਂ ਹੈ, ਉਹਦੇ ਨਾਲ ਸੰਬੰਧ ਰੱਖਦੀ ਆ। ਮੈਂ ਪਿਆਰ ਚ ਸਾਲ ਦਾ ਘੱਟ ਰੱਖਿਆ ਸੀਗਾ ਇਹਨੂੰ, ਹੈ ਘੱਟ ਪਿਆਰ ਕੀਤਾ ਸੀ। ਆ ਜਾਣ ਦੇ ਅੱਜ ਇਹਨੂੰ ਇਹਦੀ ਭਾਸ਼ਾ ਸਮਝਾਉਣਾ ਹੈ। ਪਹਿਲਾ ਬੰਦਾ ਮੈਂ, ਪਹਿਲਾ ਬੰਦਾ ਦੁਨੀਆ ਦਾ ਜਿਹੜਾ ਆਪਦੀ ਘਰ ਵਾਲੀ ਨੂੰ ਕਿਡਨੈਪ ਕਰੂਗਾ ਹੈ। ਨਹੀਂ ਕਿਡਨੈਪਰ ਕਰਦੇ ਹੁੰਦੇ, ਆ ਜਾਣ ਦੇ। ਆ ਜਾ, ਹੁਣ ਇਹਨੂੰ ਲੈ ਕੇ ਜਾਵਾਂ ਮੈਂ ਬਾਗਲ ਚ, ਜਿੱਥੇ ਕੋਈ ਵੀ ਨਾ ਮਿਲੇ ਹੈ। ਲੈ ਹੁਣ ਆ ਗਿਆ ਨਜ਼ਾਰਾ, ਇਹਨੂੰ ਬੇਹੋਸ਼ ਕਰਤਾ ਤੇ ਇਹਨੂੰ ਲੈ ਕੇ ਫਿਰ ਇਹਦੇ ਨਾਲ ਲੈਣਾ ਬਦਲਾ ਸਾਰਾ ਉਸ, ਫਿਰ ਪਤਾ ਲੱਗੂਗਾ ਇਹਨੂੰ ਹੈ। ਆ ਜਾ ਆ ਜਾ, ਇੰਨੀ ਕਿੰਨੀ ਕੁ ਭਾਰੀ ਐ। ਆਹਾ ਹਾ, ਔਖੀ ਹੁੰਨੀ ਆ ਹੈਂ? ਲੈ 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 ਲੈ, ਸੌਖੀ ਕਰਦਾ ਨੇ ਆ। ਹੁਣ ਬੋਲ, ਆ ਗਿਆ ਸਾਂ।
ਆ ਮੇਰੇ ਅੱਖਾਂ ਤੋਂ ਪੱਟੀ ਖੋਲੋ।
ਕਿਉਂ ਖੋਲਾਂ?
ਹੱਥ ਖੋਲੋ ਮੇਰੇ, ਮੈਨੂੰ ਇੱਥੇ ਕਿਉਂ ਬੰਨਿਆ?
ਕਹਿੰਦੀ ਲਵਾਂ ਕਿਉਂ ਬੰਨਿਆ ਗਾ? ਬੰਨਣ ਕਾਹਦੇ ਵਾਸਤੇ ਬੰਨਦੇ ਹੁੰਦੇ ਹੈਗੇ?
ਤੁਸੀਂ ਆਏ ਤਾਂ ਦੇਖ ਲਓ, ਬੰਨ ਕਿਹਨੂੰ ਰੱਖਿਆ, ਤੁਹਾਡੇ ਘਰ ਵਾਲੀ ਹੈਗੀ ਮੈਂ।
ਘਰ ਵਾਲੀਆਂ? ਅੱਛਾ, ਬਾਜ ਪਛਾਣ ਵੀ ਲਈ। ਇੱਥੇ ਨਹੀਂ ਕੋਈ ਆਉਂਦਾ, ਜਿੱਡੀਆਂ ਮਰਜ਼ੀਆਂ ਕੂਕਾਂ ਮਾਰ ਲੈ, ਚੀਕਾਂ ਮਾਰ ਲੈ, ਹੱਥ ਪੈਰ ਮਾਰ ਲੈ, ਚਾਹੇ ਧਰਤੀ ਵੱਟ ਦੇ।
ਨਹੀਂ, ਤੁਸੀਂ ਮੈਨੂੰ ਕਿਡਨੈਪ ਕਿਉਂ ਕਰਿਆ? ਮੈਂ ਹੈਰਾਨ ਹੈਗੀ ਤਾਂ।
ਉਹ ਵੀ ਦੱਸੂ, ਆਰਾਮ ਕਰ ਲੈ, ਆਰਾਮ ਕਰ, ਉਹ ਵੀ ਦੱਸੂ ਕਿਉਂ ਕੱਢਿਆ। ਐਂ ਕਰ, ਆਹ ਪੇਪਰ ਨੇ ਮਾੜਾ ਜਿਹਾ ਇਹਨਾਂ ਤੇ ਸਾਈਨ ਕਰ।
ਪੇਪਰ?
ਹਾਂ।
ਪੇਪਰ ਕਾਦੇ?
ਹੈਂ?
ਪੇਪਰ ਕਾਸ ਚੀਜ਼ ਦੇ?
ਜਾਇਦਾਦ ਜ਼ਮੀਨ ਦੇ।
ਜਾਇਦਾਦ?
ਹੋਰ
ਕਿਹੜੀ ਜਾਇਦਾਦ ਦੀ ਗੱਲ ਕਰ ਰਹੇ ਹੋ ਤੁਸੀਂ?
ਉਹ ਤੇਰੇ ਪੇਕਿਆਂ ਦੀ।
ਫਿਰ ਮੇਰੇ ਪੇਕਿਆਂ ਦੀ ਜਿਹੜੀ ਜਾਇਦਾਦ ਆ ਉਹ ਮੇਰੀ ਹੈਗੀ ਤੇ ਮੇਰੀ ਜ਼ਮੀਨ ਜਿਹੜੀ ਤੁਹਾਡੀ ਵੀ ਆ ਉਹ, ਫਿਰ ਇਸ ਤਰ੍ਹਾਂ ਸਾਈਨ ਕਰਵਾਉਣ ਦਾ ਕੀ ਮਤਲਬ?
ਅੱਛਾ, ਜਿਹੜੇ ਬੰਦੇ ਨੇ ਦੁਨੀਆ ਛੱਡ ਕੇ ਜਾਣਾ ਹੋਵੇ ਭਲਾਂ ਦੀ, ਉਹਨੇ ਜ਼ਮੀਨਾਂ ਜਾਇਦਾਦਾਂ ਕੀ ਕਰਨੀਆਂ ਨੇ? ਹੈ
ਤੁਸੀਂ ਅੱਛਾ ਜਾਇਦਾਦ ਆਪਦਾ ਨਾਮ ਕਰਵਾ ਕੇ ਮੈਨੂੰ ਮਾਰਨਾ ਚਾਹੁੰਦੇ ਹੋ?
ਹਾਂ। ਓਹੋ ਹੋ ਮਿੱਠੀਏ, ਮਾਰਨਾ ਤਾਂ ਨਹੀਂ ਚਾਹੁੰਦਾ ਸੀਗਾ ਮੈਂ, ਪਰ ਹੁਣ ਮਜਬੂਰੀ ਆ, ਕੀ ਕਰਾਂ ਮੈਂ? ਮੈਨੂੰ ਐਂ ਤਾਂ ਦੱਸ ਦੇ। ਹੈਂ, ਖੋਲ ਦੂੰ, ਕਿਉਂ ਉਹ ਕਰਦੀਆਂ?
ਮੇਰੇ ਹੱਥ ਤਾਂ ਖੋਲ ਦੋ।
ਖੋਲ ਦੂੰ, ਸਾਰਾ ਕੁਛ ਖੋਲ ਦੂੰ, ਪਹਿਲਾਂ ਤੂੰ ਸਾਈਨ ਦੱਸ ਕਰੇਂਗੀ ਕਿ ਕਰਦੀ ਨਹੀਂ?
ਜੇ ਤੂੰ ਪਿਆਰ ਨਾਲ ਕਰਵਾ ਲੈਂਦਾ ਸਾਈਨ, ਮੈਂ ਆਪਣੀ ਜਾਨ ਵੀ ਖੁਦ ਦੇ ਦਿੰਦੀ, ਪਰ ਜਿਹੜਾ ਤੁਸੀਂ ਇਹ ਜ਼ਬਰਦਸਤੀ ਕਰ ਰਹੇ ਹੋਗੇ, ਐਵੇਂ ਨਹੀਂ ਫਿਰ ਮੈਂ ਸਾਈਨ ਕਰਦੀ ਕਿਸੇ ਦੇ ਵੀ।
ਹਾਂ, ਪਿਆਰ ਵਾਲੀ ਤਾਂ ਗੱਲ ਹੀ ਨਹੀਂ ਆਪਣੇ ਚ।
ਹੈਂ ਹੈਂ
ਯਾਰ ਪਿਆਰ ਵਾਲੀ ਗੱਲ ਕਿਉਂ ਨਹੀਂ ਹੈਗੀ? ਆਪਣੇ 'ਚ ਤਾਂ ਇੰਨਾ ਪਿਆਰ ਆ, ਆਹ ਜਾਇਦਾਦ ਦੇ ਵਿੱਚ ਤੂੰ ਆ ਕੀ ਕਰ ਰਿਹਾਗਾ ਮੇਰੇ ਨਾਲ?
ਓਹੋ ਹੋ ਹੋ, ਪਿਆਰ ਪਿਆਰ।
ਕੋ ਘਰ ਵਾਲੇ ਨਾਲ ਹੀ ਇਹ ਕੁਛ ਕਰ ਰਿਹਾਗਾ।
ਅੱਛਾ,
ਮੈਨੂੰ ਤਾਂ ਐ ਸੀ, ਮੈਂ ਇਹ ਸੋਚ ਰਹੀ ਸੀ, ਮੈਂ ਕਿਹਾ ਪਤਾ ਨਹੀਂ ਮੈਨੂੰ ਕੌਣ ਲੈ ਕੇ ਆਇਆ ਇੱਥੇ, ਕੌਣ ਨਹੀਂ।
ਹੂੰ ਹਾਂ,
ਮੇਰੇ ਤਾਂ ਦਿਮਾਗ 'ਚ ਵੀ ਨਹੀਂ ਸੀਗਾ ਵੀ ਆਹ ਤੁਸੀਂ ਕਰੋਗੇ ਐਂ।
ਫਿਰ ਮੇਰੇ ਦਿਮਾਗ 'ਚ ਵੀ ਨਹੀਂ ਸੀਗਾ ਵੀ ਮੈਨੂੰ ਐਡਾ ਵੱਡਾ ਧੋਖਾ ਮਿਲੂਗਾ, ਉਹ ਵੀ ਮੇਰੀ ਜਨਾਨੀ ਤੋਂ। ਹੈਂ, ਹੂ ਆਹ ਕੀ ਬਣ ਗਿਆ?
ਮੈਂ ਕਦੋਂ ਤੁਹਾਡੇ ਨਾਲ ਧੋਖਾ ਕਰਿਆ ਜੀ?
ਅੱਛਾ, ਯਾਦ ਕਰ ਲੈ। ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ ਵੀ ਤੈਨੂੰ ਕੋਈ ਮੈਂ ਕਮੀ ਰਹਿਣ ਦਿੱਤੀ ਸੀ ਜਾਂ ਮੇਰੇ ਪਿਆਰ 'ਚ ਕੋਈ ਕਮੀ ਸੀ, ਮੈਨੂੰ ਉਹ ਦੱਸ, ਬਾਕੀ ਦੀਆਂ ਗੱਲਾਂ ਬਾਅਦ 'ਚ।
ਮੈਂ ਤੁਹਾਨੂੰ ਕਦੋਂ ਕਹੀ ਕਦੇ ਕਦੇ ਤੁਹਾਨੂੰ ਮੈਂ ਕਿਹਾਗਾ ਵੀ ਤੁਹਾਡੇ ਪਿਆਰ 'ਚ ਕਮੀ ਆ ਜਾਂ ਕਾਸੇ 'ਚ ਵੀ ਕਦੇ ਵੀ ਤੁਹਾਨੂੰ ਮੈਂ ਮਹਿਸੂਸ ਹੋਣ ਦਿੱਤਾ ਜਾਂ ਮੇਰੇ ਪਿਆਰ 'ਚ ਕਮੀ ਰਹੀ ਹੋਵੇ?
ਹੈਂ,
ਤੁਸੀਂ ਇਹ ਗੱਲਾਂ ਕਿਹੜੀਆਂ ਕਰ ਰਹੇ ਹੋਗੇ?
ਉਹ ਫਿਰ ਰਾਤਾਂ ਨੂੰ ਦੁੱਧ 'ਚ ਨੀਂਦ ਦੀਆਂ ਗੋਲੀਆਂ ਕੌਣ ਪਾ ਕੇ ਜਾਂਦਾ ਹੈ? ਹਾਂ, ਘਰੇ ਕੌਣ ਆਉਂਦਾ ਦਿਨ ਦਿਹਾੜੇ? ਫੋਨਾਂ ਤੇ ਵੀ ਗੱਲਾਂ ਹੋਰ ਹੁੰਦੀਆਂ ਨੇ, ਫਿਰ ਸੰਬੰਧ ਕੌਣ ਬਣਾਈ ਜਾਂਦਾ ਬਾਹਰਲੇ, ਮੈਨੂੰ ਉਹ ਦੱਸ ਦੇ।
ਨਹੀਂ,
ਆਪਣੇ ਤੋਂ ਇਲਾਵਾ ਤਾਂ ਘਰੇ ਕੋਈ ਹੈ ਵੀ ਨਹੀਂ।
ਤੁਸੀਂ ਨਾ ਗਲਤ ਸੋਚ ਰਹੇ ਹੋਗੇ। ਤੁਸੀਂ ਮੈਨੂੰ ਖੋਲੋ ਤਾਂ ਸਹੀ ਆ, ਆਪਾਂ ਬਹਿ ਕੇ ਗੱਲ ਕਰ ਲੈਨੇ ਆ।
ਖੜ ਜਾ, ਖੜ ਜਾ, ਖੋਲ ਦੇ, ਖੋਲ ਦੇ, ਸਵਾਦ ਜਿਹਾ ਨਹੀਂ ਆਉਂਦਾ ਐ। ਖੜ ਜਾ, ਪਹਿਲਾਂ ਅੱਖਾਂ 'ਚ ਅੱਖ ਪਾ ਕੇ, ਅੱਖਾਂ 'ਚ ਅੱਖ ਪਾ ਕੇ ਨਾ ਗੱਲ ਕਰੀ। ਪਹਿਲਾਂ ਤਾਂ ਤੈਨੂੰ ਥਾਂ ਦਾ ਨਾ ਪਤਾ ਲੱਗ ਜੇ, ਕਿਉਂਕਿ ਇੱਥੇ ਮਾਰ ਕੇ ਦੱਬਣਾ ਤੈਨੂੰ। ਹੈਂ,
ਹਾਂ, ਤੁਸੀਂ ਮੈਨੂੰ ਕਿੱਥੇ ਲੈ ਕੇ ਆਏ ਹੋ?
ਉਹ ਤਾਂ
ਮੇਰੇ ਤੋਂ ਇਹੋ ਜਿਹੀ ਕੀ ਗਲਤੀ ਹੋ ਗਈ ਜਿਹੜਾ ਤੁਸੀਂ ਮੇਰੇ ਜਾਨ ਤੇ ਲੈ ਬਣੇ ਆ?
ਹਲੇ ਮੰਨਦੀ ਨਹੀਂ ਤੈਨੂੰ। ਮੈਂ ਕਹੀ ਜਾਂਦਾ ਗਾ ਤੂੰ ਮੇਰੇ ਨਾਲ ਧੋਖਾ ਕਰੀ ਜਾਂਦੀ ਆ, ਹਲੇ ਕਹੀ ਨੇ ਮੈਥੋਂ ਕੀ ਗਲਤੀ ਹੋ ਗਈ? ਐਡੋ ਵੱਡੀ ਕੀ ਗਲਤੀ ਕਰੇਂਗੀ, ਮੈਨੂੰ ਉਹ ਦੱਸ। ਹੈਂ,
ਮੈਂ ਤੁਹਾਡੇ ਨਾਲ ਜੀ ਕੋਈ ਧੋਖਾ ਨਹੀਂ ਕਰਿਆ ਹੈਗਾ। ਹੱਥ ਖੋਲ ਦੋ ਮੇਰੇ, ਮੇਰੀਆਂ ਬਾਹਾਂ ਦਰਦ ਕਰਦੀਆਂ ਬਹੁਤ ਜ਼ਿਆਦੇ।
ਅੱਛਾ, ਖੋਲ ਦੂੰ। ਪਹਿਲਾਂ ਇਹ ਦੱਸ, ਪੇਪਰ ਸਾਈਨ ਕਰੇਂਗੀ?
ਦੇਖੋ, ਤੁਹਾਡੇ ਘਰ ਵਾਲੀਆਂ ਜਿਹੜੀ ਵੀ ਜਾਇਦਾਦ ਆ ਨਾ, ਸਾਰੇ ਤੁਹਾਡੀ ਹੋਈ ਹੈਗੀ।
ਹਾਂ, ਅੱਛਾ, ਮੇਰੀ ਨਹੀਂ ਹੈਗੀ ਬੁੱਗੇ, ਤੇਰੇ ਤੇਰੇ ਜੇ ਮੇਰੀ ਹੁੰਦੀ ਤੂੰ ਆਹ ਹਾਲਾਤਾਂ 'ਚ ਨਾ ਹੁੰਦੀ।
ਮੈਂ ਕੀ ਦੀ ਆ? ਮੈਂ ਵੀ ਤਾਂ ਤੁਹਾਡੀ ਆ।
ਹਲੇ ਵੀ ਝੂਠ ਬੋਲੀ ਜਾਂਦੀ ਆ।
ਦੇਖੋ, ਮੈਂ ਤਾਂ ਕਦੇ ਇਦਾਂ ਦਾ ਸੋਚਿਆ ਵੀ ਨਹੀਂ।
ਉੱਤੋਂ ਉੱਤੋਂ ਤੇਰੀ, ਵਿੱਚੋਂ ਕਿਸੇ ਹੋਰ ਦੀ।
ਮੈਂ ਵਿੱਚੋਂ ਵੀ ਤੁਹਾਡੀ ਹੋਈ ਆ ਤੇ ਉੱਤੋਂ ਵੀ ਤੁਹਾਡੀ ਹੋਈ ਆ।
ਉਹ ਬਸ ਰਹਿਣ ਦੇ, ਡਰਾਮੇ ਜੇ ਕਰ ਬੰਦ।
ਤੁਹਾਡਾ ਆਹ ਰੰਗ ਰੂਪ ਮੈਨੂੰ ਦੇਖਣ ਨੂੰ ਮਿਲੂਗਾ, ਮੈਂ ਕਦੇ ਸੋਚਿਆ ਵੀ ਨਹੀਂ ਸੀਗਾ।
ਚੱਲ ਉੱਤੇ ਜਾ ਕੇ ਸੋਚ ਲਈ। ਤੂੰ ਮੈਨੂੰ ਗੱਲ ਸਿੱਧੀ ਦੱਸ, ਸਾਈਨ ਕਰਨੇ ਆ ਕਿ ਨਹੀਂ ਕਰਨੇ? ਹੂੰ
ਨਹੀਂ, ਤੁਸੀਂ ਇਹ ਜਾਇਦਾਦ ਤੇ ਸਾਈਨ ਕਰਵਾ ਕੇ ਉਸ ਤੋਂ ਬਾਅਦ ਵੀ ਆਪਣਾ ਕੋਈ ਰਿਸ਼ਤਾ ਨਹੀਂ ਬਚਣਾ। ਕੱਲੀ ਜਾਇਦਾਦ ਪਿੱਛੇ ਤੁਸੀਂ ਮੈਨੂੰ ਬਸ
ਜਿਹੜਾ ਬੰਦਾ ਦੁਨੀਆ ਤੋਂ ਮਰ ਗਿਆ ਉਹਦੇ ਲਈ ਰਿਸ਼ਤੇ ਕੀ ਰਹਿ ਗਏ, ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ। ਹਾਂ,
ਚਲ ਕੋਈ ਗੱਲ ਨਹੀਂ, ਹੱਥ ਖੋਲੋ, ਕੋਈ ਗੱਲ ਨਹੀਂ, ਬਹਿ ਕੇ ਗੱਲ ਕਰਦੇ, ਘਰੇ ਚੱਲੋ।
ਬਹਿ ਕੇ ਬੂ ਕੇ ਗੱਲ ਨਹੀਂ ਕਰਦੇ, ਚੱਲ ਟਾਈਮ ਦਿਨਾ ਤੈਨੂੰ, ਪਰ ਇੱਕ ਗੱਲ ਆ, ਤੈਂ ਨਾ ਸੋਹਣੀ ਚੰਗੀ ਨਹੀਂ ਕੀਤੀ ਮੇਰੇ ਨਾਲ। ਜਿਹੜੇ ਆ ਬਾਹਰਲੇ ਸੰਬੰਧ ਜੇ ਬਣਾਏ ਆ ਨਾ ਤੈਂ, ਇਹ ਚੰਗਾ ਨਹੀਂ ਕੀਤਾ। ਇਹ ਤੈਨੂੰ ਛੱਡਦਾ ਮੈਂ ਉਹਨੂੰ ਵੀ ਨਹੀਂ, ਜੇ ਤੇਰੇ ਚਿੱਤ 'ਚ ਹੋਊ ਵੀ ਮੈਂ ਤਾਂ ਮਰ ਗਈ ਵੀ ਉਹ ਬਚ ਜੂ, ਨਾ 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 ਨਾ, ਉਹਨੂੰ ਵੀ ਮਾਰੂ ਮੈਂ।
ਇਹਦੀ ਉਹਦੇ 'ਚ ਕੀ ਗਲਤੀ ਆ? ਗਲਤੀ ਉਹਦੀ ਗਲਤੀ ਆ ਕੋਈ?
ਫਿਰ ਤੇਰੀ ਗਲਤੀ ਹੋ ਗਈ ਸਾਰੀ।
ਮੇਰੀ ਵੀ ਗਲਤੀ ਹੈ ਨਹੀਂ। ਹਾਂ, ਪਹਿਲਾਂ ਹੈਗਾ ਸੀ,
ਉਹ ਪਰ ਹੱਦ ਹੋ ਗਈ,
ਫਿਰ ਉਹ ਵਿਆਹ ਤੋਂ ਪਹਿਲਾਂ ਸੀ, ਹੁਣ ਤਾਂ
ਉਹੀ ਮੁੰਡਾ ਫਿਰ ਉਹ ਦੁਬਾਰੇ ਇੱਥੇ ਕੀ ਲੈਣ ਆਉਂਦਾਗਾ?
ਨਹੀਂ ਆਇਆ ਮੇਰੇ ਕੋਲੇ।
ਹੱਦ ਹੋ ਗਈ ਯਾਰ। ਹੁਣ ਮੈਂ ਤੈਨੂੰ ਕੈਮਰੇ ਚੈੱਕ ਕਰਕੇ ਦਿਖਾਵਾਂ ਤੇਰੇ ਭਾ ਦਾ, ਤੂੰ ਮੈਂ ਇੱਕ ਵਾਰੀ ਦੇਖਿਆ। ਓਏ 6 ਮਹੀਨਿਆਂ ਤੋਂ ਪਲਾਨ ਚੱਲੀ ਜਾਂਦਾ ਮੇਰਾ, 6 ਮਹੀਨੇ ਪਹਿਲਾਂ ਹੀ ਦੇਖ ਲਿਆ ਸੀ ਮੈਂ ਤੁਹਾਨੂੰ। ਯਾਦ ਆ? ਕਰ ਯਾਦ ਫਿਰ, ਜਦੋਂ ਰਾਤ ਨੂੰ ਆਇਆ ਸੀਗਾ ਉਹ, ਤੂੰ ਗੋਲੀਆਂ ਪਾਈਆਂ ਸੀ ਮੈਨੂੰ, ਯਾਦ ਕਰ ਤੂੰ, ਉਦਣ ਪਤਾ ਲੱਗਿਆ ਮੈਨੂੰ ਸਾਰੀ ਤੇਰੀ ਕਰਤੂਤ ਦਾ।
ਹਾਂ ਹਾਂ, ਬਸ ਹੋਰ ਕੀ, ਉਹੀ ਕਰਨ ਜਾ ਰਹੀ ਆ। ਪਾਤੀਆਂ ਦੁੱਧ 'ਚ ਗੋਲੀਆਂ ਤਾਂ ਪਾਤੀਆਂ ਮੈਂ, ਰੋਟੀ ਤਾਂ ਖਾ ਲਈ ਕਦੋਂ ਦੀ, ਬਸ ਹੁਣ ਤੂੰ ਨਾ ਲੇਟ ਹੋ ਜੀ। ਉਹ ਤਾਂ ਗੋਲੀਆਂ ਵਾਲਾ ਦੁੱਧ ਜਦੋਂ ਪੀ ਲਿਆ ਨਾ ਉਹਨੇ, 5 ਮਿੰਟਾਂ 'ਚ ਅੱਖਾਂ ਮੀਚ ਜਾਣੀਆਂ, ਤੇਰੇ ਬਾਹਰ 'ਚ ਖੜੇ ਕਰੇ। ਆਹੋ, ਹੋਰ ਕੀ। ਚੰਗਾ, ਆ ਜੀ ਛੇਤੀ, ਠੀਕ ਹੈ। ਹਾਂ ਹਾਂ, ਸਵੇਰੇ 4 ਵਜੇ ਤੱਕ ਰਹੀ। ਤੂੰ ਗੋਲੀਆਂ ਦੀ ਟੈਨਸ਼ਨ ਨਾ ਲੈ, ਗੋਲੀਆਂ ਤਾਂ ਬਥੇਰੀਆਂ ਪਾਤੀਆਂ ਮੈਂ। ਚੱਲ ਠੀਕ ਹੈ, ਚੰਗਾ, ਮੈਂ ਉਹਨੂੰ ਦੁੱਧ ਫੜਾਉਣ ਜਾ ਰਹੀ ਹੈਗੀ, ਰਸੋਈ 'ਚ ਸੀ। ਓਕੇ। ਅੱਛਾ, ਲੈ ਇਹਨੂੰ ਦੁੱਧ ਪਿਆ ਦਾਂ ਕਿਰਾ। ਫੋਨ ਤੇ ਲੱਗਿਆ ਪਿਆ ਗਾ। ਸੌਂ ਜਾਓ ਜੀ, ਨੀਂਦ ਨਹੀਂ ਆਉਂਦੀ ਤੁਹਾਨੂੰ? ਨੀਂਦ ਨਹੀਂ ਆਉਂਦੀ?
ਉਹ ਫੋਨ ਜਾਂ ਦੇਖੀ ਜਾਂਦਾ ਸੀ।
ਅੱਛਾ, ਆਹ ਲਓ ਦੁੱਧ।
ਲੈ
ਹੋਰ ਮੈਂ ਤਾਂ ਪੀ ਲਿਆ, ਮੈਂ ਤੁਹਾਨੂੰ ਆਵਾਜ਼ ਵੀ ਮਾਰੀ ਸੀ ਕਿ ਤੁਸੀਂ ਤਾਂ ਸੁਣੇ ਨਹੀਂ ਹੈਗਾ, ਫੋਨ 'ਚ ਹੀ ਮਸਤ ਹੋਏ ਪਿਆ। ਠੰਡਾ ਹੋ ਗਿਆ ਸੌਂਗਾ ਦੁੱਧ ਵੀ।
ਚੱਲ ਪੀਣਾ, ਕੋਈ ਗੱਲ ਨਹੀਂ।
ਪੀ ਲਓ, ਕਿੰਨਾ ਕੁ ਵੇਲਾ ਹੋ ਗਿਆ।
ਤੇ ਉਹ ਚੱਕ ਕੇ ਲਈ ਮਾੜਾ ਜਿਹਾ ਚਾਰਜ ਉਹ ਪਿਆ ਗਾ।
ਮੈਨੂੰ ਫੋਨ ਹੀ ਫੜਾ ਦੋ ਨਾ, ਮੈਂ ਉੱਧਰ ਲਾ ਦਿੰਨੀ ਆ।
ਤੋ ਲਿਆ, ਮੈਂ ਇੱਥੇ ਲਾ ਦੂੰ, ਉੱਪਰ ਲਾ ਦੂੰ।
ਚੰਗਾ, ਆ ਪੀ ਲਓ ਦੁੱਧ, ਮੈਂ ਲਿਆਉਣੀ ਆ।
ਇੱਥੇ ਲੁਕੋ ਦੇ, ਕਾਗਜ਼ ਦੇ ਦੇ, ਆਖੂ ਪੀ ਲਿਆ, ਇਹਦੇ ਵਿੱਚ ਪਾ ਦੇ ਲਿਫਾਫੇ ਦੇ ਵਿੱਚ।
ਅੱਜ ਦੇਖਦੇ ਆਂ, ਹੈ ਗੱਲ ਤਾਂ ਕੋਈ ਹੈਗੀ ਹੈ।
ਆ ਲਓ ਜੀ।
ਅੱਛਾ, ਆ ਗਈ, ਚੱਲ ਲੈ ਫੜਾ ਦੇ ਗਲਾਸ। ਮੈਂ ਪੀ ਲਿਆ ਕਦੋਂ ਦਾ।
ਪੀ ਲੈ ਦੁੱਧ। ਛੱਡਿਆ ਤਾਂ ਨਹੀਂ? ਤੇਰੀ ਰੋਜ਼ ਦੀ ਆਦਤ ਹੈ ਕਿ ਦੁੱਧ ਛੱਡ ਦਿੰਦੇ ਹੋ ਨਾ ਤੂੰ।
ਨਾ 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 ਨਾ, ਆ ਜਾ ਫਿਰ, ਪੈ ਜਾ ਹੁਣ।
ਚੱਲ ਠੀਕ। ਹਾਂ ਪਾਉਂਗੀ ਵੀ, ਹੋਰ ਦੱਸ ਮੈਂ ਕੀ ਕਰਨਾ।
ਹੋਰ
ਇੱਧਰ ਨੂੰ ਹੋ ਜਾਓ।
ਇੱਧਰ ਹੀ ਪਏਂਗੀ?
ਹਾਂ ਬਸ ਇੱਧਰ ਹੀ ਪਾਉਂਗੀ, ਪਰ ਜਦੋਂ ਵਾਸ਼ਰੂਮ ਕਰਨ ਉੱਠਣਾ ਹੁੰਦਾ ਨਾ, ਇੱਧਰੋਂ ਮੈਨੂੰ ਉੱਠਣਾ ਔਖਾ ਹੁੰਦਾ ਤੇ ਜਗ੍ਹਾ ਘੱਟ ਹੈ।
ਵਾਹਿਗੁਰੂ ਸੱਚੇ ਪਾਤਸ਼ਾਹ।
ਲੈ ਨੀਂਦ ਆਉਣ ਵੀ ਲੱਗ ਗਈ।
ਹੋਰ ਪੈਣੀ ਆ,
ਲੱਗ ਗਏ ਵਾਸੀਆਂ ਆਈਆਂ ਲੈਣ।
ਪੈ ਜਾ ਪੈ ਜਾ। ਅੱਜ ਤਾਂ ਥੱਕੇ ਜੇ ਪਏ ਆਂਗੇ।
ਮੈਂ ਤਾਂ ਪਾਉਂਗੀ ਹੋਈ। ਥੱਕੇ ਪਏ ਹੋ?
ਹੋਰ
ਚੰਗਾ ਭਾਈ।
ਕੰਮ ਖੇਤ ਵਾਲਾ ਸੀ, ਖੇਤ ਕੰਮ ਵਾਲਾ ਸੀ।
ਸੌਂ ਗਏ? ਮੈਂ ਤਾਂ ਐਂ ਕਹਿੰਦੀ ਸੀ ਖੇਤ ਮਾ ਦਿਹਾੜੇ ਦੂੜੀਆਂ ਲੈ ਜਾ ਕਰੋ ਫਿਰ। ਸੌਂ ਗਏ? ਲੈ, ਬੜਾ ਛੇਤੀ ਅਸਰ ਕਰਿਆ ਗੋਲੀਆਂ ਨੇ ਤਾਂ, ਇਹ ਤਾਂ ਮਿੰਟੋ ਮਿੰਟ ਸੌਂ ਗਿਆ। ਨਾਲ ਫੋਨ ਨਹੀਂ ਚਾਰਜ ਲਾਇਆ। ਫੋਨ ਵੀ ਉੱਧਰ ਹੀ ਲੈ ਜਾਂਦੀ ਹਾਂ, ਦੂਜੇ ਕਮਰੇ 'ਚ ਹੀ ਵਗ ਜਾਂਦੀ ਹਾਂ। ਹੁਣ ਤਾਂ ਉੱਠਦਾ ਨਹੀਂ 3 ਵਜੇ ਤੱਕ, 4 ਵਜੇ ਤੱਕ। ਕੋਈ ਨਹੀਂ ਉੱਠੇ, ਆ ਜੂ 2-3 ਘੰਟੇ 'ਚ ਤੇਰੇ ਕੋਲ ਹੀ। ਜਦੋਂ ਨੂੰ ਤੈਨੂੰ ਹੋਸ਼ ਜਾਉਣਾ ਨਾ, ਉਦੋਂ ਨੂੰ ਤੇਰੇ ਕੋਲ ਹੀ ਹੋਊਂਗੀ ਮੈਂ, ਬਰੋਬਰ ਹੀ ਪਈ ਹੂੰ ਤੇਰੇ ਬੈੱਡ ਤੇ।
ਬਾਕੀ ਗੱਲ ਤਾਂ ਮੈਨੂੰ ਪੱਕਾ ਸ਼ੱਕ ਤਾਂ ਹੈਗਾ ਸੀ, ਪਰ ਯਕੀਨ ਨਹੀਂ ਸੀ। ਅੱਜ ਯਕੀਨ 'ਚ ਬਦਲ ਜੂਗਾ। ਦੂਜੇ ਕਮਰੇ 2-3 ਘੰਟੇ ਫਿਰ ਉਧਰ ਕਰਨ ਕੀ ਗਈ ਹੈ? ਚੱਲ ਐਂ ਕਰਦਾ ਕਿ ਨਾ ਉੱਠ ਜਾਣਾ ਤੇ ਉਧਰ ਨਾ ਦੂਜੇ ਕਮਰੇ 'ਚ ਦੇਖਦੇ ਹਾਂ ਆਪਾਂ ਲੁੱਕ ਕੇ ਵੀ ਕੀ ਬਣਦਾ, ਕੀ ਕੁਛ ਆ, ਕਿਵੇਂ ਨਾ ਹੈ। ਚੱਲ
ਹੁਣ ਉੱਠਦਾ ਉੱਠਦਾ ਤਾਂ ਨਹੀਂ ਉਹ?
ਉਹ ਨਹੀਂ, ਹੁਣ ਨਾ ਟੈਨਸ਼ਨ ਲੈ, ਹੁਣ ਤਾਂ ਸਵੇਰ ਨੂੰ 3-4 ਵਜੇ ਤੱਕ ਤਾਂ ਉੱਠਦਾ ਹੀ ਨਹੀਂ। ਐਨ ਦੂਜੇ ਕਮਰੇ 'ਚ ਆ, ਹੁਣ ਤਾਂ ਮੈਂ ਬਾਹਰ ਭੇੜੇ ਹੀ ਸੌਂ ਗਿਆ, ਜਮਾਂ ਗੂੜੀ ਨੀਂਦ 'ਚ ਆ। ਹੁਣ ਤੂੰ ਟੈਨਸ਼ਨ ਨਾ ਲੈ, ਹੁਣ ਨਾ ਹੱਥ ਬੰਨ ਕੇ ਜੇ ਖੜ।
ਉਹ ਤਾਂ ਮੈਂ ਠੀਕ ਐ, ਤੂੰ ਆਪ ਦੀ ਅੱਖੀਂ ਦੇਖਿਆ ਸੀ ਦੁੱਧ ਪੀਂਦਾ?
ਹਾਂ, ਅੱਗੇ ਵੀ ਤੇ ਪੀਂਦੇ ਹੀ, ਅੱਜ ਕਿਹੜਾ ਕੋਈ ਮੈਂ ਨਵੀਂ ਪਾਈਆਂ ਗੋਲੀਆਂ।
ਗਲਾਸ ਚੈੱਕ ਕੀਤਾ ਸੀ ਵੀ ਖਾਲੀ ਆ ਸਾਰਾ?
ਗਲਾਸ ਤਾਂ ਖਾਲੀ ਹੁੰਦਾ ਸਵੇਰ ਰੋਜ਼ ਦੁੱਧ ਪੀ ਕੇ ਪੈਂਦਾ, ਉਹ ਤਾਂ ਤੇਰਾ ਟੈਨਸ਼ਨ ਨਾ ਲੈ।
ਚੱਲ ਠੀਕ ਹੈ।
ਹੈਂ, ਉਹਦੀ ਟੈਨਸ਼ਨ ਨਾ ਲੈ, ਉਹ ਤਾਂ ਦੁੱਧ ਉਹ ਪੀ ਲਿਆ ਉਹਨੇ ਦੇ।
ਤੇਰਾ ਘਰ ਵਾਲਾ ਲੱਗਦਾ ਚਲਾਕ ਨਹੀਂ, ਮੈਨੂੰ ਡਰ ਲੱਗਦਾ ਥੋੜਾ ਥੋੜਾ ਤੋਂ।
ਕੋਈ ਨਹੀਂ, ਆਪਾਂ ਉਹ ਤੋਂ ਘੱਟਾਂਗੇ, ਆਪਾਂ ਉਹ ਤੋਂ ਵੀ ਵੱਧ ਚਲਾ।
ਆਪਾਂ ਹੈ ਤਾਂ।
ਅੱਛਾ ਤੁਹਾਡੀ ਭੈਣ, ਇਹ ਬੰਦਾ ਇਹਦੇ ਲਈ ਕਿਉਂ ਆਇਆ? ਅੱਛਾ, ਰਾਤ ਨੂੰ ਇਹਨੇ ਬੰਦਾ ਬੁਲਾਇਆ। ਮੇਰੇ ਹੁੰਦੇ ਬਾਹਰਲੇ ਬੰਦੇ ਨਾਲ ਸੰਬੰਧ ਯਾਰ, ਪੱਟੇ ਗਏ ਯਾਰ। ਕੀ ਕਰੀਏ ਹੁਣ? ਜੀ ਤਾਂ ਕਰਦਾ ਦੋਨਾਂ ਨੂੰ ਇੱਥੇ ਹੀ ਮਾਰਦਾ, ਪਰ ਮਾਰ ਕੇ ਵੀ ਕੁਛ ਮਿਲਣਾ ਨਹੀਂ ਹੈਗਾ ਹਨਾ। ਕੋਈ ਸਕੀਮ ਖੇਡੀਏ ਯਾਰ। ਹੁਣ ਜਿਹੜਾ ਕੁਛ ਹੋ ਗਿਆ ਸੀ ਉਹ ਤਾਂ, ਜਿਹੜਾ ਕੁਛ ਕਰਨਾ ਸੀ ਇਹਨਾਂ ਨੇ ਉਹ ਤਾਂ ਕਰ ਲਿਆ, ਹੁਣ ਤਾਂ ਫਿਰ ਕੋਈ ਫਾਇਦਾ ਨਹੀਂ। ਇਹ ਤੋਂ ਪਹਿਲਾਂ ਕੀ ਪਤਾ ਕਿੰਨੇ ਕੁ ਚਿਰ ਦਾ ਇਹ ਐ ਮਿਲੀ ਜਾਂਦੇ ਇੱਕ ਦੂਜੇ ਨੂੰ, ਕਿੰਨੇ ਕੁ ਸਾਲ ਹੋ ਗਏ ਹੈਂ। ਹੁਣ ਤਾਂ ਹੋ ਗਿਆ ਜਿਹੜਾ ਹੋਣਾ, ਪਰ ਹੁਣ ਲੰਮੀ ਕੋਈ ਸਕੀਮ ਲਾਉਣੀ ਪਊਗੀ। ਮਾਰੂੰਗਾ ਤਾਂ ਹੈਗਾ ਮੈਂ, ਛੱਡਦਾ ਨਹੀਂ, ਪਰ ਜਿਹੜੀ ਇਹਨੂੰ ਜ਼ਮੀਨ ਆਉਂਦੀ ਆ ਨਾ, ਉਹ ਆਪਦੇ ਨਾਂ ਕਰਾ ਲਾ। ਕਿਉਂ ਜੇ ਆਈ ਮਰ ਗਈ, ਉਹ ਜ਼ਮੀਨ ਇਹਦੇ ਭਾਈਆਂ ਦੇ ਨਾਂ ਹੋ ਜੂ, ਆਪਾਂ ਨੂੰ ਤਾਂ ਕੁਛ ਮਿਲਣਾ ਨਹੀਂ। ਹੁਣ ਜੇ ਮਾਰਾਂਗੇ ਤਾਂ ਕੁਛ ਕਰੀਏ ਤਾਂ ਸਹੀ। ਚੱਲ ਪਏ ਜਾ ਮਣਾ, ਹੁਣ ਤਾਂ ਫੇਰ ਹੀ ਦੇਖਦੇ ਹਾਂ, ਪੱਕੇ ਪ੍ਰਬੰਧ ਕਰਦੇ ਹਾਂ। ਫਿਰ ਕੈਮਰੇ ਲਵਾਈ ਰੰਗੇ ਹੱਥੀ ਫੜਨ ਵਾਸਤੇ ਤੈਨੂੰ ਮੈਂ ਕੀ ਕੀ ਨਹੀਂ ਕੀਤਾ।
ਫਿਰ ਤੁਸੀਂ ਮੈਨੂੰ ਉਦੋਂ ਕਿਉਂ ਨਹੀਂ ਕਿਹਾ?
ਕੀ ਕਹਾ ਮੈਂ?
6 ਮਹੀਨਿਆਂ ਬਾਅਦ ਤੁਸੀਂ ਹੁਣ ਕਹਿ ਰਹੇ ਹੋ।
ਨਾ ਕੀ ਕਹਾ, ਕੀ ਕਹਾ ਮੈਂ, ਕੀ ਕਹਾ ਵੀ ਉਹਦੇ ਨਾਲ ਵਗ ਜਾ, ਉਹਨੂੰ ਘਰੇ ਬੁਲਾ ਲਿਆ ਕਰ ਕਿ ਮੈਂ ਫੁੱਦੂ ਆ ਹੈਂ?
ਜੇ
ਸਿਰਫ ਤੇਰੇ ਲਵੇ 2 ਘੰਟੇ ਨੇ, ਸੈਣ ਪਿਆਰ ਨਾਲ ਕਰਨੇ ਆ ਕਰ ਲਾ, ਨਹੀਂ ਜ਼ਬਰਦਸਤੀ ਵੀ ਕਰਨੇ ਆਉਂਦੇ ਆ। ਤੈਨੂੰ ਸੌਖੀ ਮੌਤ ਨਹੀਂ ਮਾਰਨਾ, ਪਿਆਰ ਕਰਦਾ ਸੀ।
ਤੁਸੀਂ ਮੇਰੇ ਨਾਲ ਇੰਨਾ ਬੜਾ ਧੋਖਾ ਨਹੀਂ ਕਰ ਸਕਦੇ।
ਨਾ ਮਰਨਾ ਤਾਂ ਹੈਗੀ ਆ, ਤੂੰ ਜੀ ਲਾ 2 ਘੰਟੇ ਜਿਹੜੇ ਜੀਣੇ ਆਗੇ, ਠੀਕ ਹੈ ਨਾ?
ਨਹੀਂ, ਮੈਨੂੰ ਖੋਲੋ ਤੁਸੀਂ।
ਕੋਈ ਨਾ ਕੋਈ ਨਾ, ਇੱਕ ਉਹ ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ, ਖੜ ਜਾ।
ਤੁਸੀਂ ਮੈਨੂੰ ਛੱਡ ਕੇ ਕਿੱਥੇ ਜਾ ਰਹੇ ਹੋ? ਨਹੀਂ ਨਹੀਂ, ਦੇਖੋ ਸੁਣ ਲਓ, ਮੈਂ ਤੁਹਾਡੇ ਘਰ ਵਾਲੀ ਹਾਂ, ਤੁਸੀਂ ਆਹ ਕੀ ਕਰ ਰਹੇ ਹੋਗੇ?
ਆ ਘਰ ਵਾਲੀ ਸੀ, ਹੁਣ ਨਹੀਂ ਹੈਗੀ, ਹੁਣ ਕਿਸੇ ਹੋਰ ਦੀਆਂ। ਖੜ ਜਾ, ਬੜਾ ਜਿਹਾ ਉਹ ਕਰੀ ਜਾਂਦੀ ਆ, ਮੈਂ ਹੁਣੀ ਨੱਪ ਦੂੰ ਤੇਰਾ ਗਲ ਜਾ। ਮਾਰ ਲਾ ਪੈਰ ਹੱਥ ਜਿਹੜੇ ਮਾਰਨੇ ਆ।
ਕੀ ਗੱਲ ਯਾਰ, ਫੋਨ ਕਾਹਤੋਂ ਨਹੀਂ ਚੱਕਦੀ? ਗੱਲ ਕੀ ਹੋ ਗਈ? ਅੱਗੇ ਉਹਦੀ ਲਾ ਲੈਂਦੀ ਸੀ ਨਾ, ਹੁਣ ਉਹਨੇ ਆਪ ਨੇ ਲਾਤਾ। ਕਦੇ ਹੱਜਰੇ ਨੇ ਕੁਛ ਕਰਤਾ ਨਹੀਂ ਦਿੱਤਾ ਉਹਨੂੰ। ਨਹੀਂ ਤਾਂ ਯਾਰ ਬੈਕ ਕਾਲ ਕਰਨੀ ਸੀ ਯਾਰ। ਉਹ ਬੰਦਾ ਜਿਹਾ ਲੱਗਦਾ ਵੀ ਸਹੀ ਨਹੀਂ ਹੈਗਾ ਮੈਨੂੰ। ਚੱਲ ਯਾਰ ਘਰੇ ਜਾ ਕੇ ਦੇਖ ਕੇ ਆਉਂਗਾ। ਹੁਣ ਤਾਂ ਚੱਲ ਐਂ ਵਗ ਜਾਂਦਾ ਆ। ਯਾਰ ਬਾਜਾਂ ਆਈਆਂ ਕਿਹਦੀਆਂ ਆਈ ਜਾਂਦੀਆਂ ਨੇਗੀਆਂ? ਆਹ ਕੁੜੀ ਇਹ ਤਾਂ ਸੋਨੀ ਲੱਗਦੀ ਹੈ। ਸੋਨੀ, ਤੂੰ ਇੱਥੇ?
ਕਿਪੂ ਤੂੰ ਆ ਗਿਆ?
ਤੈਨੂੰ ਇੱਥੇ ਕੌਣ ਬੰਨ ਕੇ ਗਿਆ?
ਕਿਹਨੇ ਬੰਨਣਾਗਾ? ਮੇਰੇ ਘਰ ਵਾਲੇ ਨੇ। ਫਿਰ ਮੈਨੂੰ ਐਂ ਦੱਸ ਵੀ ਇਹ ਜਗ੍ਹਾ ਕਿਹੜੀ ਆ, ਮੈਂ ਹੈ ਕਿੱਥੇ?
ਇਹ ਤਾਂ ਕਿਸੇ ਦਾ ਬਾਗਲ ਆ, ਇੱਥੇ ਕੋਈ ਨਹੀਂ ਆਉਂਦਾ ਜਾਂਦਾ।
ਓਹੋ, ਸ਼ੁਕਰ
ਉਹਨੇ ਤੈਨੂੰ ਕਿਉਂ ਕਿਡਨੈਪ ਕੀਤਾ?
ਉਹਨੂੰ ਆਪਣਾ ਪਤਾ ਲੱਗ ਗਿਆ, ਉਹਦੇ ਪਿੱਛੇ ਕੀਤਾ।
ਉਹਨੂੰ ਕਿਵੇਂ ਪਤਾ ਲੱਗ ਗਿਆ?
ਪਤਾ ਨਹੀਂ, ਉਹ ਤਾਂ ਕਹਿੰਦਾ ਮੈਨੂੰ 6 ਮਹੀਨੇ ਹੋ ਗਏ ਤੁਹਾਡਾ ਪਤਾ ਲੱਗੇ ਨੂੰ, ਪਰ ਹੁਣ ਤੱਕ ਕਹਿੰਦਾ ਮੈਂ ਸਿਰਫ ਤੈਨੂੰ ਰੰਗੇ ਹੱਥੀਂ ਫੜਨ ਨੂੰ ਹੀ ਕਹਿੰਦਾ ਬਸ ਪਲਾਨ ਕਰੀ ਜਾਂਦਾ ਸੀਗਾ। ਉਹਨੇ ਘਰੇ ਕੈਮਰੇ ਲਵਾਏ ਸੀ ਨਾ, ਉਹ ਕੈਮਰਿਆਂ 'ਚ ਸਾਰਾ ਪਤਾ ਲੱਗਿਆ ਗਾ ਉਹਨੂੰ।
ਹੁਣ ਫਿਰ?
ਹੁਣ ਦੇਖ ਕਿ ਕੋਈ ਹੱਲ ਨਹੀਂ ਹੈਗਾ ਹੋਰ, ਬਸ ਹੁਣ ਮੈਨੂੰ ਨਾ ਛੱਡੀ, ਠੀਕ ਆ?
ਹਾਂ, ਉਹ ਮੈਂ
ਆਪਾਂ ਕੁਛ ਭੱਜ ਚੱਲਾਂਗੇ, ਪਰ ਇੱਥੇ ਨਹੀਂ ਰਹਿਣਾ ਹੈਗਾ। ਹੁਣ ਉਹ ਇੱਥੇ ਆ ਵੀ ਨਾ ਜਾਵੇ, ਗਿਆ ਵੀ ਹੁਣੀ ਹੈਗਾ ਇੱਥੋਂ, ਦੁਬਾਰਾ ਚਲਿਆ ਗਿਆ।
ਲੈ
ਕਹਿੰਦਾ ਕਿ ਜ਼ਮੀਨ ਦੇ ਕਾਗਜ਼ ਚੱਕੀ ਫਿਰਦਾ, ਜਿਹੜੇ ਮੇਰੇ ਹਿੱਸੇ ਮੇਰੇ ਪੇਕਿਆਂ ਵਾਲੀ ਜ਼ਮੀਨ ਆ, ਉਹਦੇ ਤੇ ਸਾਈਨ ਕਰ ਕਹਿੰਦਾ। ਸਿਰਫ 2 ਘੰਟੇ ਦੇ ਕੇ ਗਿਆ ਗਾ ਮੈਨੂੰ।
ਅੱਛਾ, ਜ਼ਮੀਨ ਨਾ ਲਵਾ ਕੇ ਆਪਦੇ ਫੇਰ ਮਾਰੂ ਤੈਨੂੰ।
ਉਹ ਤੋਂ ਬਾਅਦ ਤਾਂ ਕਹਿੰਦਾ ਮੈਂ ਤੈਨੂੰ ਖਤਮ ਹੀ ਕਰਨਾ, ਜਿਹੜੇ ਬੰਦੇ ਨੇ ਇੱਥੋਂ ਦੁਨੀਆ ਤੋਂ ਜਾਣਾ ਉਹਨੇ ਕਹਿੰਦਾ ਜ਼ਮੀਨ ਜਾਇਦਾਦ ਤੋਂ ਕਰਵਾਉਣਾ ਹੀ ਕੀ ਹੈਗਾ। ਉਹ ਤਾਂ ਇਹ ਪਲਾਨ ਬਣਾਈ ਜਾਂਦਾ ਗਾ।
ਆਪਾਂ ਭੱਜ ਕੇ ਜਾਵਾਂਗੇ ਕਿੱਥੇ? ਹੁਣ ਪਿਆਰ ਕਰਦੇ ਆ ਆਪਾਂ, ਸਾਹਮਣਾ ਕਰਾਂਗੇ। ਆਪਾਂ ਜੇ ਭੱਜ ਵੀ ਗਏ, ਉੱਥੇ ਆ ਕੇ ਵੀ ਮਾਰ ਦੂ ਆਪਾਂ ਨੂੰ।
ਨਹੀਂ, ਕਿਸੇ ਇਹੋ ਜਿਹੀ ਥਾਂ ਚਲੇ ਜਾਵਾਂਗੇ ਜਿੱਥੋਂ ਕੋਈ ਭਾਲ ਹੀ ਨਾ ਸਕੇ ਆਪਾਂ ਨੂੰ। ਉਹ ਤਾਂ ਕੀ, ਕੋਈ ਹੋਰ ਵੀ ਨਾ ਭਾਲ ਸਕੇ।
ਆਪਾਂ ਇੱਥੇ ਹੀ ਆ, ਇੱਥੇ ਹੀ ਰਹਾਂਗੇ, ਇੱਥੇ ਹੀ ਸੁਲਝਾ ਲਾਂਗੇ ਮਸਲਾ। ਤੂੰ ਬਸ ਓਨਾ ਚਿਕਰ ਤੈਨੂੰ ਮਿੱਠੀਏ ਜਮਾ ਨਹੀਂ ਹੱਥ ਲਾਉਂਦਾ ਜਿੰਨਾ ਚਿਕਰ ਤੂੰ ਸਾਈਨ ਨਹੀਂ ਕਰਦੀ।
ਨਹੀਂ, ਉਹ ਮੈਨੂੰ ਮਾਰ ਦੂ, ਮੈਨੂੰ ਪਤਾ।
ਤੂੰ ਸਾਈਨ ਨਾ, ਓਏ ਮੈਨੂੰ ਕੁਛ ਨਹੀਂ ਕਹਿੰਦਾ ਜਿੰਨਾ ਚਿਕਰ ਉਹਦੇ ਜ਼ਮੀਨ ਆ ਨਹੀਂ ਲੱਗਦੀ।
ਤੇਰੀ ਵੀ ਜਾਨ ਨੂੰ ਖਤਰਾ, ਉਹ ਤੈਨੂੰ ਵੀ ਮਾਰੂ।
ਤੂੰ ਜ਼ਮੀਨ ਨਾ ਨਾ ਲੱਗਣ ਦੇਈ, ਸਾਈਨ ਨਾ ਕਰੀ ਕਿਸੇ ਲੋਟ ਵੀ।
ਫਿਰ ਉਹ ਮੈਨੂੰ ਮਾਰ ਦੂ।
ਨਹੀਂ ਮਾਰਦਾ, ਉਹਦਾ ਮੇਨ ਮਕਸਦ ਹੈਗਾ ਜ਼ਮੀਨ।
ਨਹੀਂ, ਉਹਦਾ ਦਿਮਾਗ ਤੋਂ ਸੜਕਿਆ ਫਿਰਦਾਗਾ, ਉਹਦਾ ਪਾਗਲ ਹੋ ਰਿਹਾਗਾ, ਉਹ ਤਾਂ ਸਹੀ ਕਹਿ ਰਿਹਾ।
ਮੇਰੀ ਗੱਲ ਮੰਨੀ, ਤੂੰ ਸਾਈਨ ਨਾ ਕਰੀ, ਕੁਛ ਨਹੀਂ ਕਹਿੰਦਾ ਉਹ।
ਜਦੋਂ ਇੱਥੇ ਮੈਨੂੰ ਇੰਨੀ ਸੁਨਸਾਨ ਜਗ੍ਹਾ 'ਚ ਛੱਡ ਕੇ ਚਲਿਆ ਗਿਆ, ਉਹ ਕੁਝ ਵੀ ਕਰ ਸਕਦਾ।
ਉਹ ਤਾਂ ਮੈਂ ਇੱਥੋਂ ਦੀ ਲੰਘਿਆ ਜਾ ਰਿਹਾ ਸੀਗਾ, ਮੈਂ ਤਾਂ ਤੈਨੂੰ ਭਾਲ ਭਾਲ ਯਾਰ ਕਾਮਲਾ ਹੋ ਰਿਹਾ।
ਫੋਨ ਵੀ ਮੇਰਾ ਲੈ ਗਿਆ, ਮੇਰੇ ਕੋਲ ਹੀ ਸੀਗਾ ਫੋਨ, ਮੈਂ ਤਾਂ ਬਾਹਰ ਗਈ ਹੋਈ ਸੀ, ਬਾਹਰੋਂ ਮੈਂ ਆਉਂਦੀ ਸੀ, ਰਸਤੇ 'ਚ ਹੀ ਉਹਨੇ ਤਾਂ ਬੇਹੋਸ਼ ਦੀ ਦਵਾਈ ਲਾ ਕੇ ਮੈਨੂੰ ਕਿਡਨੈਪ ਕਰਿਆ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਕਿਤੇ ਕੋਈ ਹੋਰ ਆ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਸੀ। ਜਦੋਂ ਉਰੇ ਆ ਕੇ ਮੇਰਾ ਮੂੰਹ ਖੋਲਿਆ ਉਹਨੇ, ਅੱਖਾਂ ਖੋਲਿਆ, ਫੇਰ ਮੈਨੂੰ ਪਤਾ ਲੱਗਿਆ ਵੀ ਉਹੀ ਆ।
ਲੈ ਦੇਖ ਲਾ, ਜ਼ਮੀਨ ਪਿੱਛੇ ਐਂ ਵੀ ਕੁਛ ਕਰ ਦੂ, ਆਪਦੇ ਘਰ ਵਾਲੇ ਨੂੰ ਕਿਡਨੈਪ ਕਰ ਲਿਆ।
ਇੰਨਾ ਪਿਆਰ ਕਰਦਾ ਸੀ, ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਮੈਨੂੰ ਇਸ ਤਰ੍ਹਾਂ ਮੈਨੂੰ ਕਿਡਨੈਪ ਕਰਕੇ ਫੇਰ ਮੈਂ ਤੋਂ ਜਾਇਦਾਦ ਮੰਗੂਗਾ। ਕੋਈ ਗੱਲ ਨਹੀਂ, ਜ਼ਮੀਨ ਜਿਹੜੀ ਹੈਗੀ ਸੀ ਉਸੇ ਦੀ ਆ, ਮੈਂ ਕਿਹੜਾ ਕਿਤੇ ਲੈ ਕੇ ਜਾਣੀ।
ਤੂੰ ਹੀ ਨਾ ਲਵਾ ਦਿੰਦੀ ਤੂੰ।
ਜੇ ਖੁਸ਼ੀ ਖੁਸ਼ੀ ਕਹਿੰਦਾ ਮੈਂ ਨਾ ਲਵਾ ਦਿੰਦੀ ਉਹਦੇ।
ਚੱਲ ਯਾਰ, ਅੱਜ ਤੋਂ ਪਹਿਲਾਂ ਆ ਨਾ ਜਾਵੇ, ਆਪਾਂ ਚੱਲਦੇ ਆਂ।
ਮੇਰਾ ਫੋਨ।
ਓਏ ਫੋਨ ਨੂੰ ਮਾਰ ਗੋਲੀ, ਆ ਜਾ ਵਿੱਚ ਇਹ ਸਣੇ ਫੋਨ ਲੈ ਜੂ ਤੇਰਾ, ਜੇ ਤੇਰੀ ਜਾਨ ਨਿਕਲ ਗਈ ਫੇਰ। ਆ ਜਾ ਆ ਜਾ।
ਨਹੀਂ ਕੀਪੂ, ਮੈਂ ਘਰੇ ਨਹੀਂ ਜਾਣਾ ਹੈਗਾ, ਆਈ ਨਹੀਂ ਪਤਾ ਉਹ ਮੈਨੂੰ ਮਾਰ ਦੇ ਘਰੇ।
ਓ ਯਾਰ ਮੈਂ ਹੈਗਾ ਤਾਂ ਕੁਛ ਨਹੀਂ ਹੁੰਦਾ, ਐਵੇਂ ਡਰਦੀ ਕਾਹਤੋਂ?
ਲੈ ਤੂੰ ਕਿਹੜਾ ਮੇਰੇ ਕੋਲੇ ਬੈਠਾ ਰਹੇਗਾ ਫਿਰ?
ਓਏ ਨਹੀਂ ਮਾਰਦਾ, ਜੇ ਮਾਰਨਾ ਹੁੰਦਾ ਹੁਣ ਨੂੰ ਜਦੋਂ ਦਾ ਕਿੰਨਾ ਚਿਰ ਕਹਿੰਦੀ ਆ, 6 ਮਹੀਨੇ ਪਹਿਲਾਂ।
6 ਮਹੀਨੇ ਪਹਿਲਾਂ ਪਤਾ ਲੱਗਿਆ ਉਹਨੂੰ।
ਹੁਣ ਨੂੰ ਤਾਂ ਤੈਨੂੰ ਮਾਰ ਦਿੰਦਾ ਕਦੋਂ ਦਾ।
ਨਹੀਂ, ਜੇ ਉਹਨੇ ਐ ਕਹਿਤਾ ਵੀ ਸਾਈਨ ਕਰ ਘਰੇ, ਫੇਰ ਉਹ ਕਹੂਗਾ ਤੈਨੂੰ ਲੈ ਕੇ ਕੌਣ ਆਇਆ ਇੱਥੇ? ਮੈਂ ਕੀ ਜਵਾਬ ਦਊਂ ਉਹਨੂੰ?
ਤੂੰ ਕਹਦੇ ਮੈਂ ਛੁੱਟ ਗਈ ਸੀ, ਆਪਣੇ ਆਪ ਆ ਗਈ।
ਆਪਣੇ ਆਪ?
ਓ ਯਾਰ, ਤੂੰ 100 ਬਹਾਨੇ ਲਾ ਦੇਂਗੀ, ਕਿਉਂ ਡਰੀ ਜਾਂਦੀ ਐ ਐਵੇਂ?
ਜੇ ਹੁਣ ਘਰੇ ਹੋਇਆ ਫੇਰ?
ਕਿਧਰੇ ਨਹੀਂ ਤੈਨੂੰ ਕੁਛ ਕਹਿਣ ਲੱਗ ਰਿਹਾ ਉਹ। ਘਰੇ ਹੈ ਹੀ ਨਹੀਂਗਾ ਕੋਈ ਨਾ, ਆ ਜਾ ਦੇਖਦੇ ਆਪਾਂ।
ਮੈਨੂੰ ਡਰ ਬਹੁਤ ਲੱਗਦਾ।
ਕੋਈ ਨਹੀਂ ਲੱਗਦਾ, ਆ ਜਾ।
ਚੱਲ ਯਾਰ ਚੱਲੀਏ ਹਨਾ, ਉਹਦੇ ਲਵੇ ਸੋਨੀ ਤੋਂ ਵੀ ਸਾਈਨ ਕਰਾਉਣੇ ਆਗੇ, ਕੀ ਪਤਾ ਕੋਈ ਹੋਰ ਹੀ ਕਾਂਡ ਹੋ ਜੇ। ਤੂੰ ਇੱਥੇ
ਕਿਉਂ, ਮੈਂ ਆ ਨਹੀਂ ਸਕਦੀ? ਮੇਰਾ ਘਰ ਹੈ।
ਨਾ ਤੂੰ ਉੱਥੋਂ ਆ ਕਿਵੇਂ ਗਈ? ਤੈਨੂੰ ਤਾਂ ਮੈਂ ਬੰਨ ਕੇ ਆਇਆ ਸੀਗਾ
ਜੇ ਤੂੰ ਬੰਨਣ ਵਾਲਾ ਸੀਗਾ ਨਾ ਉੱਥੇ, ਤਾਂ ਉੱਥੇ ਛੁਡਾਉਣ ਵਾਲੇ ਵੀ ਬਹੁਤ ਹੈ। ਜੇ ਤੂੰ ਮਾਰਨਾ ਚਾਹਣਾ, ਮੈਨੂੰ ਬਚਾਉਣ ਵਾਲੇ ਵੀ ਬਹੁਤ ਆ।
ਉੱਤੇ। ਹੁਣ ਤੈਨੂੰ ਕਿਹੜੇ ਨੇ ਛਡਾਤਾ ਤੈਨੂੰ? ਚੰਗਾ ਚੁੱਪ ਕਰਕੇ ਪੇਪਰ ਤੇ ਸਾਈਨ ਕਰ ਦੇ। ਲਿਆ ਮਾਂ।
ਪੇਪਰਾਂ ਦਾ ਸਾਈਨ ਨਾ ਮੈਂ ਅੱਜ ਕਰਾਂ ਨਾ ਮੈਂ ਕੱਲ ਕਰਾਂ, ਠੀਕ ਹੈ ਨਾ?
ਤੂੰ ਬਾਹਲੀ ਸਿਆਣੀ ਐ, ਤੂੰ ਤਾਂ ਕਰਦੀ ਵੀ ਤੇਰੀ ਮਾਂ ਵੀ ਕਰੂਗੀ।
ਮਾਂ ਤੱਕ ਪਹੁੰਚਣ ਦੀ ਤੈਨੂੰ ਕੋਈ ਜ਼ਰੂਰਤ ਨਹੀਂ, ਠੀਕ ਹੈ?
ਕੋਈ ਜ਼ਰੂਰਤ ਨਹੀਂ। ਨਾਲੇ ਹੋਰ
ਜਿਹੜੀ ਮੈਂ ਕੋਈ ਗਲਤੀ ਕਰੀ ਨਹੀਂ, ਉਸ ਗਲਤੀ ਦੀ ਮੈਂ ਸਜ਼ਾ ਕਿਉਂ ਭੁਗਤਾਂ?
ਕੀ ਨਹੀਂ ਗਲਤੀ ਕਰੀ ਦੱਸੀ, ਕੀ ਨਹੀਂ ਗਲਤੀ ਕਰੀ?
ਮੈਂ ਇਹ ਜਿਹੀ
ਹਾਲੇ ਹਾਲੇ ਕਹਿੰਦੀ ਮੈਂ ਗਲਤੀ ਨਹੀਂ ਕਰੀ।
ਕਿਹੜੀ ਗਲਤੀ ਕਰਤੀ ਸੀ ਜਿਹੜੀ ਤੂੰ ਮੈਨੂੰ ਏਡੀ ਵੱਡੀ ਸਜ਼ਾ ਦੇ ਰਿਹਾ ਹੈਗਾ? ਇਹ ਤਾਂ ਦੱਸ ਦੇ ਮੈਨੂੰ, ਕਿਉਂ ਮੇਰਾ ਦਿਮਾਗ ਖਰਾਬ ਕਰਿਆ?
ਓਏ ਉੱਥੇ ਮੈਂ ਤੈਨੂੰ ਕੀ ਸੁਣਾ ਕੇ ਆਇਆ ਸੀ, ਕੀ ਦੱਸ ਕੇ ਆਇਆ ਸੀਗਾ? ਹੈਂ, ਘਰ ਵਾਲੇ ਦੇ ਹੁੰਦੇ ਹੋਏ ਵੀ ਜੇ ਕੋਈ ਜਨਾਨੀ ਬਾਹਰਲੇ ਮਰਦ ਨਾਲ ਸੰਬੰਧ ਰੱਖੇ, ਉਹ ਗਲਤੀ ਨਹੀਂ ਹੈਗੀ, ਗੁਨਾਹ ਹੈਗਾ ਉਹ।
ਉਹ ਮੈਂ ਤੈਨੂੰ ਦੱਸ,
ਹੋਰ ਕੀ ਹੈਗਾ? ਏਦੋਂ ਵੱਡੀ ਕੀ ਗਲਤੀ? ਉਹ ਹਲੇ ਕਹਿੰਦੀ ਆ ਮੈਂ ਗਲਤੀ ਨਹੀਂ ਕੀਤੀ।
ਚੱਲ ਯਾਰ ਮੇਰੀ ਗੱਲ ਤਾਂ ਸੁਣ ਲਓ।
ਕਮਾਲ ਦੀ ਗੱਲ ਹੈ। ਤੂੰ ਨਜ਼ਾਰਿਆਂ ਨੂੰ ਸਵਾਦ ਹੀ ਕਹਿਣੀ ਹੈ, ਇਹਨਾਂ ਨੂੰ ਸਵਾਦ ਹੀ ਸਮਝਦੀ ਆ, ਨਜ਼ਾਰੇ ਸਮਝਦੀ ਆ।
ਚੱਲ ਮੇਰੇ ਤੋਂ ਗਲਤੀ ਹੋ ਗਈ, ਮੈਂ ਐਦੋਂ ਬਾਅਦ ਨਹੀਂ ਮੇਰੇ ਤੋਂ ਵੀ ਗਲਤੀ ਹੋ ਗਈ।
ਹੁਣ ਕਹਿੰਦੀ ਮੈਥੋਂ ਗਲਤੀ ਹੋ ਗਈ।
ਮੈਂ ਤਾਂ ਤੇਰੇ ਹੱਥ ਬੰਨ ਕੇ ਮਾਫੀ ਮੰਗਦੀ ਉਹਦੇ।
ਨਾ ਨਾ, ਕੋਈ ਮਾਫੀ ਮੂਫੀ ਨਹੀਂ ਹੈਗੀ ਯਾਰ। ਇੱਕ ਵਿਸ਼ਵਾਸਘਾਤ ਕਰਨਾ, ਉੱਤੋਂ ਬਾਹਰ ਸੰਬੰਧ ਰੱਖਣੇ, ਹਲੇ ਉੱਤੋਂ ਮੰਨਣਾ ਨਹੀਂ ਹੈਗਾ ਫੇਰ ਵੀ।
ਜੇ ਜੋ ਕੁਝ ਹੋ ਗਿਆ ਐਦੋਂ ਪਹਿਲਾਂ, ਮੈਂ ਸਭ ਕੁਝ ਭੁੱਲਣ ਨੂੰ ਤਿਆਰ ਆ, ਤੂੰ ਭੁੱਲ ਜਾ।
ਓਏ ਯਾਰ ਜਦੋਂ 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 ਅੱਛਾ ਸਾਰਾ ਉਸ ਤੂੰ ਤਾਂ ਭੁੱਲੇਂਗੀ। ਇਹੀ ਗਲਤੀ 6 ਮਹੀਨੇ ਬਾਅਦ ਫੇਰ ਹੋਊ ਤੇਥੋਂ, ਜਦੋਂ ਹੁਣ ਹੋਊਗੀ ਬਾਅਦ ਚ ਵੀ ਹੋਊਗੀ।
ਨਹੀਂ ਹੁੰਦੀ ਗਲਤੀ
ਇੱਕ ਵਾਰੀ ਜਦੋਂ ਵਿਸ਼ਵਾਸਘਾਤ ਹੋ ਜੇ ਨਾ, ਆਦਤ ਪੈ ਜੇ, ਮੋਹ ਪੈ ਜੇ ਜਨਾਨੀ ਨੂੰ, ਉਹ ਜਾਊਗੀ ਜਾਊਗੀ।
ਯਾਰ। ਚਲ ਮੈਂ ਜਾਣਿਆ ਜਾਣਿਆ ਜੇ ਕੁਝ ਵੀ ਕਰਤਾ ਗੱਲ।
ਹੈਂ, ਜੇ ਕੋਈ ਕਮੀ ਪੇਸ਼ੀ ਸੀ ਮੈਨੂੰ ਦੱਸਦੀ, ਮੈਂ ਕਿਵੇਂ ਨਾ ਕਿਵੇਂ ਹੱਲ ਕਰਦਾ। ਜੋ ਸਾਰਾ ਕੁਛ ਤੇਰੇ ਲਵੇ ਹਾਜ਼ਰ ਹਜ਼ੂਰ ਸੀਗਾ, ਫਿਰ ਗਲਤੀ ਕਿਵੇਂ ਹੋ ਗਈ?
ਕੋਈ ਕਮੀ ਨਹੀਂ ਸੀ।
ਮੈਥੋਂ ਤਾਂ ਹੋਈ ਨਾ ਯਾਰ ਗਲਤੀ।
ਚਲੋ ਫਿਰ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਐਦੋਂ ਬਾਅਦ ਜੋ ਮੇਰੇ ਤੋਂ ਦੁਬਾਰਾ ਕੋਈ ਗਲਤੀ ਹੋਈ ਨਾ, ਦੁਬਾਰਾ ਕੋਈ ਵੀ ਕੰਪਲੇਂਟ ਆਈ ਮੇਰੀ, ਮੈਨੂੰ ਵੱਢ ਕੇ ਦੱਬ ਦੇ ਅੰਦਰ, ਕੁਛ ਨਾ ਕਰੋ।
ਬਸ ਹੁਣ ਹੀ ਵੱਢ ਕੇ ਦੱਬਦਾ ਨਾ ਭਰੇਜਾ ਭਾਵੇਂ ਕੋਈ ਗੱਲ ਨਾ ਗਲਤੀ ਹੋਣੀ ਨਾ ਉਹ ਹੋਣਾ, ਲੋੜ ਹੀ ਨਹੀਂ।
ਐ ਨਾ ਕਰੋ, ਮੈਂ ਨਾ ਤੁਹਾਨੂੰ ਬਹੁਤ ਪਿਆਰ ਕਰਦੀ ਆ, ਦੇਖੋ ਮੈਂ ਤੁਹਾਡੇ ਬਿਨਾਂ।
ਨਾ ਨਾ ਹਲੇ ਡਰਾਮੇ ਤਾਂ ਦੇਖ ਕਰਦੀ, ਪਿਆਰ ਕਰਦੀ ਆ ਤੂੰ, ਆ ਪਿਆਰ ਹੈਗਾ। ਜੇ ਪਿਆਰ ਕਰਦੀ ਹੁੰਦੀ ਤੂੰ ਝਾਕਦੀ ਨਹੀਂ ਸੀ ਕਿਸੇ ਕੰਨੀ।
ਚੱਲ ਮੈਂ ਭੜਕ ਗਈ, ਕਿਵੇਂ ਮਰਜ਼ੀ ਹੋ ਗਿਆ, ਮੈਂ ਉਹਦੇ ਮਗਰ ਲੱਗ ਗਈ, ਚਾਹੇ ਉਹ ਮੇਰਾ ਪਹਿਲਾ ਪਿਆਰ ਸੀ, ਕਿਵੇਂ ਵੀ ਸੀਗਾ, ਫੇਰ ਵੀ ਮੈਨੂੰ ਮਾਫ ਕਰ ਦਿਓ।
ਮੱਤ ਮਾਰੀ ਮਗੀ ਭੜਕ ਗਈ, ਮੈਂ ਤਾਂ ਭੜਕਿਆ ਨਹੀਂ ਹੈਗਾ। ਹਾਂ
ਦੇਖਿਓ ਇੱਧਰ ਮੂੰਹ ਕਰ ਲਓ।
ਬਸ ਯਾਰ ਕੋਈ ਲੋੜ ਨਹੀਂ ਹੈਗੀ, ਚੁੱਪ ਕਰਕੇ ਪੇਪਰਾਂ ਤੇ ਸਾਈਨ ਕਰਦੀ ਆ ਕਰਦੇ, ਨਹੀਂ ਕਰਨੇ ਮੈਨੂੰ ਕਰਾਉਣੇ ਆਉਂਦੇ ਆ।
ਨਹੀਂ, ਮੇਰੀ ਗੱਲ ਸੁਣੋ, ਪੇਪਰਾਂ ਦੇ ਸਾਈਨ ਕਰਨੇ ਜਾਇਜ਼ ਜਿਹੜੇ ਮੇਰੇ ਆ ਤੁਹਾਡੇ ਨਾਮ ਮੈਂ ਖੁਸ਼ੀ ਖੁਸ਼ੀ ਕਰ ਦੂੰਗੀ, ਪਰ ਆਪਣਾ ਰਿਸ਼ਤਾ ਜਿਵੇਂ ਹੈਗਾ।
ਜਦੋਂ ਤੂੰ ਮਰ ਗਈ ਉਦੋਂ ਬਾਅਦ ਤੇਰੇ ਭਾਈਆਂ ਦੇ ਨਾਂ ਚੜ ਜੂ, ਮੈਨੂੰ ਕੀ ਮਿਲੂਗਾ? ਠੀਕ ਨਾ?
ਮੈਂ ਮਰਨਾ ਨਹੀਂ ਚਾਹੁੰਦੀ, ਮੈਂ ਜਿਉਣਾ ਚਾਹੁੰਦੀ ਹਾਂ, ਤੁਹਾਡੇ ਨਾਲ ਜਿਉਣਾ ਚਾਹੁੰਦੀ ਹਾਂ। ਕਿਉਂ ਐ ਕਰਦੇ ਹੋਗੇ?
ਮੈਂ ਨਹੀਂ ਜਿਉਣਾ ਹੁਣ ਤੇਰੇ ਨਾਲ, ਮੈਂ ਮਾਰਨਾ ਚਾਹੁੰਦਾ। ਮੇਰੇ ਲਈ ਤਾਂ ਮਰੀ ਮੁੱਕ ਗਈ ਤੂੰ, ਉਦੋਂ ਮੁੱਕ ਗਈ ਸੀ ਮੇਰੇ ਲਈ ਤਾਂ। ਜਦੋਂ ਆਪਣੀਆਂ ਅੱਖਾਂ ਨਾਲ ਦੇਖਿਆ ਹੈਗਾ ਪਰਾਏ ਮਰਦ ਨਾਲ ਤੈਨੂੰ, ਉਦੋਂ ਮੇਰੇ ਤੇ ਕੀ ਬੀਤੀ ਹੋਊਗੀ। ਕਹਿਰ ਟਹਿ ਗਿਆ ਸੀਗਾ ਦੁੱਖਾਂ ਦਾ, ਫਿਰ ਵੀ ਮੈਂ ਸਬਰ ਕੀਤਾ, ਫਿਰ ਵੀ ਤੈਨੂੰ ਮੌਕੇ ਦਿੱਤੇ ਵੀ ਚੱਲ ਹਟ ਜੂ ਹਟ ਜੂ, ਕਿੰਨੇ ਉਹ ਕਰੇ ਵੀ ਹਾਂ ਭਾਈ ਚੱਲ ਸੁਧਰੇ ਸੁਧਰੇ, ਫਿਰ ਵੀ ਗਲਤੀ ਤੇ ਗਲਤੀ, ਤੂੰ ਤਾਂ ਫਾਇਦਾ ਚੱਕ ਗਈ।
ਹਾਂ, ਮੇਰੀ ਮੱਤ ਮਾਰੀ ਗਈ ਸੀ, ਮੈंने ਨਹੀਂ ਸਮਝਿਆ ਸੀ, ਮੈਂ ਗਲਤੀ ਕਰ ਬੈਠੀ। ਏਦੋਂ ਬਾਅਦ ਜੇ ਮੇਰੇ ਤੋਂ ਗਲਤੀ ਹੋ ਗਈ ਨਾ ਮੈਨੂੰ,
ਉਹ ਪਰ ਤੈਨੂੰ ਮੈਂ ਨਹੀਂ ਕੋਈ ਗਲਤੀ ਕਰਦਾ, ਤੈਨੂੰ ਮਾਫ ਕਰਕੇ ਮੈਂ ਨਹੀਂ ਇਹ ਗਲਤੀ ਕਰਦਾ, ਮੈਂ ਤਾਂ ਕਿੱਸੇ ਖਤਮ ਕਰੂੰਗਾ।
ਏਦੋਂ ਬਾਅਦ ਮੇਰੇ ਤੋਂ ਜੇ ਗਲਤੀ ਹੋ ਗਈ ਮੈਨੂੰ ਨਾ ਮਾਫ ਕਰਿਓ, ਕੁਛ ਮਰਜ਼ੀ ਕਰ ਲਿਓ, ਪਰ ਇੱਕ ਵਾਰ, ਸਿਰਫ ਇੱਕ ਵਾਰ ਸੌਰੀ ਯਾਰ, ਮਾਫ ਕਰ ਦੇ ਮੈਨੂੰ।
ਮੈਨੂੰ ਸੋਚਣ ਦਾ ਟਾਈਮ ਚਾਹੀਦਾ ਬਸ, ਗੱਲ ਖਤਮ। ਪੇਪਰ ਪਿਆ ਸਾਈਨ ਕਰ ਦੇ। ਹੋ ਗਈ ਗਲਤੀ।
ਗੱਲ ਤਾਂ ਸੁਣ ਲਓ ਮੇਰੀ। ਹਾਏ ਓਏ, ਕੀ ਮੇਰੀ ਮੱਤ ਮਾਰੀ ਗਈ ਸੀਗੀ ਜਿਹੜਾ ਮੈਂ ਕੋਈ ਗੱਲ ਪਹਿਲਾਂ ਵਾਲਾ ਪਿਆਰ ਨਾ ਭੁਲਾ ਸਕੀ, ਇੱਥੇ ਤੱਕਰ ਲੈ ਕੇ ਆ ਗਈ। ਇੱਥੇ ਦੀ ਜ਼ਿੰਦਗੀ ਮੇਰੀ ਬਹੁਤ ਵਧੀਆ ਸੀਗੀ, ਕਿਉਂ ਨਹੀਂ ਮੇਰੇ ਤੋਂ ਜ਼ਿੰਦਗੀ ਕੱਢੀ ਗਈ ਹੈਗੀ ਇਹਦੇ ਨਾਲ? ਇਹਦੇ ਕਿਹੜਾ ਪਿਆਰ 'ਚ ਕੋਈ ਕਮੀ ਸੀ? ਆਪਣੇ ਆਪ ਹੀ ਮੈਂ ਆਪਦੇ ਪੈਰ ਕੁਹਾੜੀ ਮਾਰ ਲਏ। ਇੰਨਾ ਪਿਆਰ ਕਰਦਾ ਸੀ ਜਿਹੜਾ ਹੁਣ ਇੰਨੀ ਨਫ਼ਰਤ ਕਰਨ ਲੱਗ ਗਿਆ ਮੇਰੇ ਤੋਂ।